ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਬਹੁਤ ਹੀ ਸੀਰੀਅਸ ਟੌਪਿਕ, ਜਿਨ੍ਹਾਂ ਬਜ਼ੁਰਗਾਂ ਦੇ ਹੱਥ ਕੰਬਣ ਲੱਗ ਜਾਂਦੇ ਨੇ। ਤੁਸੀਂ ਦੇਖਿਆ ਹੋਣਾ, ਉਹ ਇੰਨੇ ਡਿਪਰੈਸ਼ਨ 'ਚ ਚਲੇ ਜਾਂਦੇ ਨੇ, ਚਾਹ ਪੀਣ ਵੇਲੇ, ਕੁਝ ਖਾਣ ਵੇਲੇ ਉਹ ਖਾਣੋਂ ਹੀ ਛੱਡ ਦਿੰਦੇ ਨੇ, ਕਿਉਂਕਿ ਸਾਡੇ ਹੱਥ ਕੰਬਦੇ ਆ, ਲੋਕ ਸਾਡੇ ਵੱਲ ਦੇਖਣਗੇ। ਕਿਤੇ ਉਹ ਟਰੈਵਲ ਨਹੀਂ ਕਰ ਸਕਦੇ, ਕਿਤੇ ਉਹ ਕੰਨ ਦੇ ਵਿੱਚ ਖਾਜ ਨਹੀਂ ਕਰ ਸਕਦੇ, ਕਿਤੇ ਉਹ ਸਿਰ ਤੇ ਕੱਪੜਾ ਨਹੀਂ ਡਰਦੇ ਲੈਂਦੇ ਵੀ ਸਾਡਾ ਹੱਥ ਕੰਬਦੇ ਨੇ। ਜ਼ਿਆਦਾਤਰ ਦੇਖਿਆ ਗਿਆ ਹੈ ਪਾਰਕਿੰਸਨ ਡਿਜ਼ੀਜ਼ ਦੇ ਵਿੱਚ ਇਹ ਜ਼ਿਆਦਾ ਚੀਜ਼ ਨਿਕਲ ਕੇ ਆਉਂਦੀ ਹੈ, ਔਰ ਜਿਹੜੇ ਲੋਕ ਜ਼ਿਆਦਾ ਸ਼ਰਾਬ ਦਾ ਸੇਵਨ ਕਰਦੇ ਆ ਉਹਨਾਂ ਦੇ ਚੀਜ਼ ਜ਼ਿਆਦਾ ਨਿਕਲ ਕੇ ਆਉਂਦੀ ਹੈ। ਸੋ ਤੁਸੀਂ ਘਬਰਾਓ ਨਾ, ਅਗਰ ਤੁਸੀਂ ਇਹ ਕਸਰਤਾਂ ਲਗਾਤਾਰ ਡੇਢ ਮਹੀਨਾ ਕਰੋਗੇ ਤਾਂ ਰਿਜ਼ਲਟ ਤੁਹਾਡੇ ਆਪਣੇ ਸਾਹਮਣੇ ਹੋਵੇਗਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀਆਂ ਦੋ ਨੇ। ਪਹਿਲੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਦੇ ਨਾਮ ਤੇ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਜਿਸ ਦੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸਾਨੂੰ ਉੱਥੇ ਵੀ ਤੁਸੀਂ ਜਰੂਰ ਫੋਲੋ ਕਰੋ। ਔਰ ਸਾਡਾ ਸਨੈਪਚੈਟ ਤੇ ਅਸੀਂ ਹੁਣੀ ਸਟਾਰਟ ਕੀਤਾ ਜਿਸ ਦਾ ਪੇਜ ਦਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ, ਔਰ ਸਾਡਾ YouTube channel ਜਾਣੀ ਕਿ Dr.Gursher Vlogs, ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਹੱਥ ਕੰਬਣ ਵਾਲੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੇਮ ਸੇਮ ਇਦਾਂ ਹੀ ਕੰਬਦੇ ਆ ਹੱਥ, ਸੋ ਤੁਸੀਂ ਘਬਰਾਉਣਾ ਨਹੀਂ, ਦੋਨੇ ਹੱਥ ਦੀ ਵਰਤੋਂ ਕਰੋ। ਇਦਾਂ ਫੜ ਕੇ ਤੁਸੀਂ ਚਾਹ ਜਾਂ ਪਾਣੀ ਵੱਡਾ ਗਲਾਸ ਲੈ ਲਓ, ਉਸ ਦੇ ਵਿੱਚ ਜ਼ਰੂਰ ਪੀਓ, ਕੋਈ ਗੱਲ ਨਹੀਂ। ਅਗਰ ਤੁਹਾਡੇ ਵੱਲ ਕੋਈ ਦੇਖਦਾ, ਅਗਰ ਤੁਸੀਂ ਜਮਾਂ ਹੀ ਛੱਡ ਦੋਗੇ ਤਾਂ ਇਹ ਜ਼ਿਆਦਾ ਕੰਬਣ ਲੱਗ ਜਾਣਗੇ। ਸੋ ਅੱਜ ਦੇ ਪਾਰਟ ਦੇ ਵਿੱਚ ਪਹਿਲਾ ਪਾਰਟ ਆਏਗਾ ਵਾਰਮ ਅਪ, ਫਿਰ ਆਉਣਗੀਆਂ ਐਕਸਰਸਾਈਜ਼ਸ, ਐਂਡ ਦੇ ਵਿੱਚ ਕੂਲ ਡਾਊਨ। ਤਿੰਨ ਪਾਰਟ ਦੇ ਵਿੱਚ ਡਿਵਾਈਡ ਕਰਾਂਗੇ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਖੜ ਕੇ ਕਰਨੀਆਂ ਸਾਰੀਆਂ ਕਸਰਤਾਂ। ਸਭ ਤੋਂ ਪਹਿਲਾਂ ਕਰਾਂਗੇ ਆਪਾਂ ਰਿਸਟ ਰੋਟੇਸ਼ਨ। ਪਹਿਲਾਂ ਰਿਸਟ ਆ ਜਾਏਗੀ, ਫਿਰ ਆਪਣੇ ਆ ਜਾਣਗੇ ਆਪਣੀਆਂ ਫਿੰਗਰਸ ਦੀ ਐਕਸਰਸਾਈਜ਼। ਸੋ ਤੁਸੀਂ ਧਿਆਨ ਨਾਲ ਦੇਖਣਾ। ਨੰਬਰ ਇੱਕ ਰੋਟੇਸ਼ਨ ਬਾਹਰ ਨੂੰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ, then relax.
ਖੜ ਕੇ ਵੀ ਕਰ ਸਕਦੇ ਹੋ, ਬੈਠ ਕੇ ਵੀ ਕਰ ਸਕਦੇ ਹੋ। ਤੁਸੀਂ ਆਪਣਾ ਕੰਫਰਟ ਲੈਵਲ ਦੇਖਣਾ, ਜਿਹੜਾ ਤੁਹਾਡਾ ਲੈਵਲ ਕੰਫਰਟ ਹੋਏਗਾ। ਬੈਠ ਕੇ ਵੀ ਈਜ਼ੀ ਹੈ, ਖੜ ਕੇ ਵੀ ਈਜ਼ੀ ਹੈ। ਸੋ ਆਪਾਂ ਖੜ ਕੇ ਕਰ ਰਹੇ ਹਾਂ। ਸੋ ਇਹ ਆਪਾਂ ਬਾਹਰ ਨੂੰ ਵੀਹ ਵਾਰੀ ਕੀਤਾ, ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ। ਹੁਣ ਆਪਾਂ ਅੰਦਰ ਨੂੰ ਕਰਾਂਗੇ ਸੇਮ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਓ। ਇਹ ਹੋ ਗਈ ਪਹਿਲੀ ਵਾਰਮ ਅਪ। ਹੁਣ ਸੈਕਿੰਡ ਵਾਰਮ ਅਪ ਕੀ ਆ? ਦੋਨੋਂ ਹੱਥ ਇੱਦਾਂ ਜੋੜ ਲੈਣੇ ਆ ਔਰ ਹੱਥ ਆਪਾਂ ਬਾਹਰ ਨੂੰ ਲੈ ਕੇ ਜਾਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਜ਼ਰੂਰੀ ਨਹੀਂ ਤਿੰਨ ਸੈੱਟ ਹੀ ਲਾਓ, ਜਿਵੇਂ ਪਹਿਲਾਂ ਵੀ ਆਪਾਂ ਤੁਹਾਨੂੰ ਦੱਸ ਕੇ ਹਟੇ ਹਾਂ, ਤੁਸੀਂ ਇੱਕ ਸੈੱਟ ਤੋਂ ਵੀ ਸ਼ੁਰੂਆਤ ਕਰ ਸਕਦੇ ਹੋ। ਇਹ ਹੋ ਗਈ ਤੁਹਾਡੀ number two warm up exercise. ਇਹ ਵੀ ਉਸਦਾ ਨੈਕਸਟ ਪਾਰਟ ਹੈ। ਪਹਿਲਾਂ ਹੱਥ ਆਪਾਂ ਐਂ ਕਰਕੇ ਸਿੰਪਲ ਬਾਹਰ ਨੂੰ ਸਿੱਟੀ ਗਏ, ਹੁਣ ਆਪਾਂ ਇਹ ਇੱਦਾਂ ਇੱਕ ਇਹਦੇ ਵਿੱਚ ਨਾ ਇੱਦਾਂ ਫਸਾ ਲਾਂਗੇ, ਇੱਦਾਂ ਇਹ ਇੱਧਰ ਉੱਧਰ ਹੋ ਜਾਣੇ ਆ। ਇੱਦਾਂ ਤੁਸੀਂ ਹੱਥ ਵਿੱਚ ਫਸਾ ਲੈਣੇ ਆ, ਇੱਦਾਂ ਕਰਕੇ, ਇੱਦਾਂ। ਯੈਸ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼ ਵਾਰਮ ਅਪ ਦੇ ਵਿੱਚ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਮੁੱਠੀਆਂ ਬੰਦ ਕਰਨੀਆਂ, ਖੋਲ੍ਹਣੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਵੀਹ ਵੀਹ ਕਰਨੀਆਂ ਸਾਰੀਆਂ, ਹਰ ਦੇ ਤਿੰਨ ਤਿੰਨ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਜ਼ਰੂਰੀ ਨਹੀਂ ਵੀ ਤਿੰਨ ਤਿੰਨ ਨਹੀਂ, ਇੱਕ ਇੱਕ ਵੀ ਲਾ ਸਕਦੇ ਹੋ। ਹੁਣ ਉਸ ਤੋਂ ਬਾਅਦ ਵਾਰਮ ਅਪ ਦੀ ਕੀ ਹੈ? ਦੋਨੋਂ ਹੱਥ ਇੱਦਾਂ ਖੋਲ੍ਹ ਲੈਣੇ ਆ ਔਰ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਸੋ ਇਹ ਹੋ ਗਈਆਂ ਵਾਰਮ ਅਪ ਐਕਸਰਸਾਈਜ਼, ਮਤਲਬ ਪੰਜ ਤੋਂ ਛੇ ਵਾਰਮ ਅਪ ਐਕਸਰਸਾਈਜ਼ ਹੋ ਗਈਆਂ। ਹੁਣ ਜਿਹੜੀ ਉਸ ਤੋਂ ਨੈਕਸਟ ਪਾਰਟ ਆਪਾਂ ਕਰਨ ਲੱਗੇ ਆ, ਇਹ ਆ ਗਈਆਂ ਮੇਨ ਐਕਸਰਸਾਈਜ਼। ਨੰਬਰ ਇੱਕ ਐਕਸਰਸਾਈਜ਼ ਕੀ ਹੋਏਗੀ? ਆਪਾਂ ਆਪਣੇ ਹੱਥ ਨੂੰ ਇੱਥੇ ਰੱਖ ਕੇ ਇਦਾਂ ਪਿਨ ਡ੍ਰੌਪ ਕਰਕੇ ਇਦਾਂ ਬਾਹਰ ਨੂੰ, ਜਿਵੇਂ ਕੋਈ ਚੀਜ਼ ਆਪਾਂ ਫੜ ਕੇ ਇਦਾਂ ਮਾਰਦੇ ਹੁੰਦੇ ਹਾਂ। ਫੋਰ ਐਗਜ਼ਾਮਪਲ ਜਿਵੇਂ ਆ ਲਓ ਟਿਸ਼ੂ ਦਾ ਪੈਕੇਟ ਲੈ ਕੇ ਆਪਾਂ ਇਦਾਂ ਫੜ ਕੇ ਐਂ ਮਾਰਨਾ, ਇਦਾਂ ਸਿੱਟਣਾ, ਇਦਾਂ ਦੋਨੇ ਹੱਥਾਂ ਨਾਲ ਵੀ ਇਦਾਂ ਫੜ ਕੇ ਇੱਥੇ ਕੂਹਣੀ ਤੇ ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ। ਅਗਲੀ ਕਸਰਤ, ਥੋੜਾ ਤੁਸੀਂ ਪਿੱਛੇ ਹੋ ਜਾਓ। ਇਹ ਕਲੈਪਿੰਗ ਵਾਲੀ ਐਕਸਰਸਾਈਜ਼, ਆਪਾਂ ਇਦਾਂ ਖੜ ਕੇ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਦੇ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਕਲੈਪਿੰਗ ਵਾਲੀ ਐਕਸਰਸਾਈਜ਼। ਇਹ ਤੋਂ ਨੈਕਸਟ ਐਕਸਰਸਾਈਜ਼ ਕੀ ਹੈ? ਆਪਾਂ ਕੁਰਸੀ ਤੇ ਬੈਠ ਜਾਣਾ ਔਰ ਸਰਾਣਾ ਰੱਖ ਲੈਣਾ ਪੱਟਾਂ ਤੇ, ਉਹਦੇ ਜ਼ੋਰ ਜ਼ੋਰ ਦੀ ਹੱਥ ਆਪਾਂ ਥੱਲੇ ਮਾਰਨੇ। ਇਹ ਜ਼ੋਰ ਜ਼ੋਰ ਦੇ ਨਹੀਂ ਕਰਨੀ ਆ, ਇਹ ਪੋਲੇ ਪੋਲੇ ਨਹੀਂ ਕਰਨੇ, ਇਹ ਜ਼ੋਰ ਦੀ ਕਰਨੇ, ਵੀਹ ਵਾਰੀ ਕਰਨੀ। ਹੁਣ ਅਗਲੀ ਕਰਨ ਲੱਗੇ ਆਪਾਂ ਕੁਰਸੀ ਤੇ ਬੈਠ ਕੇ। ਹੁਣ ਜਿਹੜੀ ਅਗਲੀ ਆ, ਇਹਦੇ ਵਿੱਚ ਆਪਾਂ ਜ਼ੋਰ ਦੀ ਇਹਦੇ ਹੱਥ ਮਾਰਨੇ ਤਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਜਿੰਨੀ ਜ਼ੋਰ ਦੀ ਮਾਰ ਸਕਦੇ ਹੋ। ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਉਸ ਤੋਂ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਬਾਈ ਬਾਈ ਜਿਵੇਂ ਕਰਦੇ ਹੁੰਦੇ ਆ ਉਵੇਂ ਕਰਾਂਗੇ। ਆਪਾਂ ਇਦਾਂ ਹੱਥ ਲਾਉਣੇ ਇਦਾਂ ਦਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਦੇ ਵੀ ਤਿੰਨ ਸੈੱਟ, ਮਤਲਬ ਬਾਈ ਬਾਈ। ਹੁਣ ਜਿਵੇਂ ਆਪਾਂ ਹੱਥ ਧੋ ਲੈਂਦੇ ਆ ਸਿੰਕ ਤੇ ਔਰ ਆਪਾਂ ਨੂੰ ਕਈ ਵਾਰੀ ਕੋਈ ਤੌਲੀਆ ਨਹੀਂ ਲੱਭਦਾ ਹੁੰਦਾ, ਤਾਂ ਆਪਾਂ ਇਦਾਂ ਹੀ ਪਾਣੀ ਨੂੰ ਆਪਾਂ ਥੱਲੇ ਸਿੰਕ ਤੇ ਆਪਾਂ ਕਰਦੇ ਹਾਂ ਵੀ ਪਾਣੀ ਸਾਰਾ ਆਪਣਾ ਨੁੱਚੜ ਜਾਵੇ ਹੱਥਾਂ ਦਾ। ਸੇਮ ਉਹੀ ਕਸਰਤ ਆ। ਤੁਸੀਂ ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈਆਂ ਤੁਹਾਡੀਆਂ ਹੱਥ ਜਿਨ੍ਹਾਂ ਦੇ ਕੰਬਦੇ ਆ ਉਹਨਾਂ ਦੀਆਂ ਕਸਰਤਾਂ। ਹੁਣ ਲਾਸਟ ਦੇ ਵਿੱਚ ਆਪਾਂ ਕੂਲ ਡਾਊਨ ਕਰਨਾ ਬਹੁਤ ਜ਼ਰੂਰੀ ਹੈ। ਉਹਦੇ ਲਈ ਆਪਾਂ ਕੀ ਕਰਾਂਗੇ? ਇੱਕ ਆਪਾਂ ਨੂੰ ਪੇਜ ਚਾਹੀਦਾ, ਇੱਕ ਆਪਾਂ ਨੂੰ ਪੈਨ ਚਾਹੀਦਾ ਔਰ ਥੱਲੇ ਰੱਖਣ ਨੂੰ ਕਿਤਾਬ ਚਾਹੀਦੀ ਹੈ। ਕੋਲੇ ਪੈਨ ਆ ਗਿਆ, ਪੇਜ ਆ ਗਿਆ, ਨੀਚੇ ਇੱਕ ਕਿਤਾਬ ਆ ਗਈ ਰੱਖਣ ਨੂੰ। ਇਸ ਤੇ ਆਪਾਂ ਕੀ ਕਰਨਾ? ਇਸ ਤੇ ਆਪਾਂ ਨੇਮ ਲਿਖਾਂਗੇ ਇੱਦਾਂ ਕਰਕੇ, ਵਨ ਲਿਖਿਆ, ਇੱਥੇ ਆਪਾਂ ਲਿਖਿਆ ਆਪਣਾ ਨੇਮ ਜਿਵੇਂ ਗੁਰਸ਼ੇਰ ਸਿੰਘ, ਫਿਰ ਆਪਾਂ ਟੂ ਪਾਇਆ, ਫਿਰ ਆਪਾਂ ਲਿਖਿਆ ਗੁਰਸ਼ੇਰ ਸਿੰਘ। ਮਤਲਬ ਆਪਾਂ ਸਾਰੇ ਇੱਦਾਂ ਗੁਰਸ਼ੇਰ ਗੁਰਸ਼ੇਰ ਸਿੰਘ, ਗੁਰਸ਼ੇਰ ਸਿੰਘ, ਗੁਰਸ਼ੇਰ ਸਿੰਘ, ਗੁਰਸ਼ੇਰ ਸਿੰਘ ਆਪਣਾ ਨਾਮ ਲਿਖੀ ਜਾਣਾ। ਅਗਰ ਆਪਾਂ ਇਹ ਗੱਲਾਂ ਦਾ ਧਿਆਨ ਰੱਖਾਂਗੇ, ਇਹ ਆਪਣਾ ਹੋ ਗਿਆ cool down part, last part, ਜਿਸ ਦੇ ਨਾਲ ਆਪਣੇ ਹੈਂਡਸ ਆ ਜਿਹੜੇ ਉਹ ਰਿਲੈਕਸ ਹੋ ਜਾਣਗੇ, ਕਿਉਂਕਿ ਇੱਕਦਮ ਉਹ ਮੂਵ ਕਰਦੇ ਆ। ਸ਼ੁਰੂਆਤੀ ਦਿਨਾਂ ਦੇ ਵਿੱਚ ਹੱਥ ਜ਼ਿਆਦਾ ਕੰਬਣੇ ਸ਼ੁਰੂ ਹੋ ਜਾਣੇ ਜਦੋਂ ਆਪਾਂ ਕਸਰਤਾਂ ਕਰਾਂਗੇ। ਤੁਸੀਂ ਘਬਰਾਉਣਾ ਨਹੀਂ, ਡੇਢ ਮਹੀਨਾ ਰੈਗੂਲਰ ਕਰੋ, then result ਉਸ ਤੋਂ ਬਾਅਦ ਤੁਹਾਡੇ ਖੁਦ ਦੇ ਸਾਹਮਣੇ ਹੋਵੇਗਾ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ, ਇੱਕ ਨਵੀਂ ਵੀਡੀਓ ਨਾਲ। ਜਲਦੀ ਆਪਾਂ ਪਾਰਕਿੰਸਨ ਤੇ ਵੀ ਵੀਡੀਓ ਬਣਾ ਰਹੇ ਹਾਂ, ਦੋ ਪਾਰਟ 'ਚ ਬਣਾਵਾਂਗੇ, ਕਿਉਂਕਿ ਉਸ ਨਾਲ ਵੀ ਬਹੁਤ ਸਿਆਣੇ ਬਜ਼ੁਰਗ ਪਰੇਸ਼ਾਨ ਨੇ। ਪੰਜਾਹ ਸਾਲ ਤੋਂ ਬਾਅਦ ਪਾਰਕਿੰਸਨ ਜ਼ਿਆਦਾ ਨਿਕਲ ਕੇ ਆਉਂਦਾ ਹੈ, ਇਹ ਇੱਕ ਦਿਮਾਗੀ ਬਿਮਾਰੀ ਹੁੰਦੀ ਹੈ। ਸੋ ਘਬਰਾਉਣ ਦੀ ਲੋੜ ਨਹੀਂ ਹੈ। ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ, ਔਰ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।